ਸਸ਼ੀਗਾਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਪ ਸਿੱਧੂ ਪੰਜਾਬੀ ਦੀ ਮਹਾਨ ਕਿਤਾਬ ਮਹਾਨ ਕੋਸ਼ ਜਿਸ ਨੂੰ ਵੱਡੇ ਪੱਧਰ ਦੇ ਉੱਪਰ ਮਾਨਤਾ ਮਿਲੀ ਹੋਈ ਹੈ ਜਿਸ ਦੇ ਵਿੱਚ ਬਹੁਤ ਸਾਰੇ ਗੁਰਬਾਣੀ ਦੇ ਅੱਖਰ ਨੇ ਜਿਹੜੇ ਉਹ ਉਕਰੇ ਹੋਏ ਨੇ ਉਸ ਦੇ ਮਤਲਬ ਨੇ ਜਿਹੜੇ ਉਹ ਆਮ ਲੋਕਾਂ ਦੇ ਲਈ ਸਾਂਝੇ ਕੀਤੇ ਗਏ ਨੇ ਤਾਂ ਅਜੇਹੇ ਦੇ ਵਿੱਚ ਹੁਣ ਮਹਾਨ ਕੋਸ਼ ਹੈ ਜਿਹੜਾ ਉਸ ਸੁਰਖੀਆਂ ਦਾ ਹਿੱਸਾ ਇਸ ਕਰਕੇ ਬਣਿਆ ਕਿਉਂਕਿ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਇੱਕ ਅਜਿਹੀ ਗਨਾਨੀ ਹਰਕਤ ਕੀਤੀ ਗਈ ਜੋ ਕਿ ਲੋਕਾਂ ਦੇ ਲਈ ਨਾ ਹজম ਕਰਨ ਯੋਗ ਹੈ ਕਿਉਂਕਿ ਮਹਾਨ ਕੋਸ਼ਤੀਆਂ ਬਹੁਤ ਸਾਰੀਆਂ ਜਹੀਆਂ ਕਾਪੀਆਂ ਛਾਪੀਆਂ ਗਈਆਂ ਜਿਸ ਦੇ ਵਿੱਚ ਤਰੁੱਟੀਆਂ ਕਰਨ ਦੀ ਲੋੜ ਸੀ ਤੇ ਬਹੁਤ ਸਾਰੇ ਸ਼ਬਦ ਨੇ ਜਿਹੜੇ ਉਹਨਾਂ ਦਾ ਗਲਤ ਜਿਹੜਾ ਹੈਗਾ ਉਹ ਪ੍ਰਿੰਟ ਹੈ ਕੀਤਾ ਹੋਇਆ ਸੀ ਜਿਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਭੱਗਦਾ ਇਸ ਨੂੰ ਰੋਕਣ ਦੀ ਬਜਾਏ ਜਦੋਂ ਗੱਲਬਾਤ ਕੀਤੀ ਗਈ ਤਾਂ ਇੱਕ ਕਮੇਟੀ ਹੈ ਜਿਹੜੀ ਯੂਨੀਵਰਸਿਟੀ ਦੇ ਵੱਲੋਂ ਬਣਾਈ ਗਈ ਤੇ ਕਿਹਾ ਗਿਆ ਕਿ ਇਹਨਾਂ ਜਿਹੜੇ ਮਹਾਨ ਕੋਸ਼ਤੀਆਂ ਕਾਪੀਆਂ ਨੇ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਸਿਰੇ ਲਾਇਆ ਜਾਵੇਗਾ ਲੋਕਾਂ ਤੱਕ ਨਹੀਂ ਪਹੁੰਚਾਇਆ ਜਾਵੇਗਾ ਤੇ ਇਹਨਾਂ ਨੂੰ ਖੁਰਦ-ਬੁਰਦਾ ਜਿਹੜਾ ਕੀਤਾ ਜਾਵੇਗਾ ਪੰਜਾਬੀ ਯੂਨੀਵਰਸਿਟੀ ਨੇ ਤਰੀਕਾ ਲੱਭਿਆ ਖੁਰਦ-ਬੁਰਦ ਕਰਨ ਦਾ ਮਿੱਟੀ ਦੇ ਵਿੱਚ ਦਫਨਾਉਣਾ ਉਹਨਾਂ ਨੇ ਵੱਡੇ ਪੱਧਰ ਦੇ ਉੱਪਰ ਮਹਾਨ ਕੋਸ਼ਤੀਆਂ ਕਾਪੀਆਂ ਨੂੰ ਮਿੱਟੀ ਦੇ ਵਿੱਚ ਦਫਨਾਇਆ ਜਿਸ ਤੋਂ ਬਾਅਦ ਇਹ ਮਾਮਲਾ ਵੱਡਾ ਹੋ ਗਿਆ ਕਿ ਮਹਾਨ ਕੋਸ਼ਤੀ ਬੇਅਦਬੀ ਹੋਈ ਹੈ ਕਿਉਂਕਿ ਉਸ ਦੇ ਵਿੱਚ ਬਹੁਤ ਸਾਰਾ ਜਿਹੜਾ ਡਾਟਾ ਹੈ ਉਹ ਗੁਰਬਾਣੀ ਦੇ ਸਬੰਧਤ ਵੀ ਲਿਖਿਆ ਹੋਇਆ ਹੈ ਜਿਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਦੇ ਬਾਹਰ ਤਰਨੇ ਪ੍ਰਦਰਸ਼ਨ ਹੋਏ ਪਰ ਇਹ ਸਭ ਦੇ ਦੌਰਾਨ ਜਿਹੜੀਆਂ ਇਤਰਾਜ਼ਯੋਗ ਚੀਜ਼ਾਂ ਸਾਹਮਣੇ ਆਈਆਂ ਨੇ ਨਿਹੰਗ ਜਥੇਬੰਦੀਆਂ ਨੇ ਇਤਰਾਜ਼ ਜਤਾਏ ਨੇ ਉਹ ਕਿਸ ਤਰ੍ਹਾਂ ਕੀ ਕਹਿ ਰਹੇ ਨੇ ਕਿਸ ਤਰ੍ਹਾਂ ਦੇ ਇਤਰਾਜ਼ ਨੇ ਕਿਉਂ ਇਤਰਾਜ਼ ਨੇ ਮਹਾਨ ਕੋਸ਼ ਨੂੰ ਲੈ ਕੇ ਇਹਨੇ ਵੱਡੇ ਪੱਧਰ ਤੇ ਕਿਉਂ ਪ੍ਰਦਰਸ਼ਨ ਹੋਏ ਨੇ ਉਹ ਸਾਰੇ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਵਿਖਾ ਦੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਸਮੇਂ ਅਸੀਂ ਖੜੇ ਆਂ ਪੰਜਾਬੀ ਨੇ ਸੀ ਪਟਿਆਲਾ ਦੇ ਫੌਟੋਕਾਪੀ ਡਿਪਾਰਟਮੈਂਟ ਦੇ ਵਿੱਚ ਜਿੱਥੇ ਕਿ ਭਾਈ ਕਾਨ ਸਿੰਘ ਨਾਭਾ ਜੀ ਵੱਲੋਂ ਲਿਖਤ ਮਹਾਨ ਕੋਸ਼ ਦੀਆਂ ਪੋਥੀਆਂ ਦੀ ਵੱਡੇ ਪੱਧਰ ਤੇ ਬੇਦਵੀ ਕੀਤੀ ਜਾ ਰਹੀ ਆ ਪੰਜਾਬੀ ਨੇ ਸੀ ਪਟਿਆਲਾ ਦੇ ਵੱਲੋਂ ਜਦੋਂ ਇਹ ਮਹਾਨ ਕੋਸ਼ ਦੇਖ ਕੇ ਲਿਖਿਆ ਜਾਂਦਾ ਆ ਉਹਦੀਆਂ 65000 ਐਂਟਰੀਆਂ ਦੇ ਵਿੱਚੋਂ 30 ਤੋਂ 35000 ਐਂਟਰੀਆਂ ਦੀ ਗਲਤ ਐਂਟਰੀ ਕੀਤੀ ਜਾਂਦੀ ਆ ਜਦੋਂ ਵਿਦਵਾਨਾਂ ਦੇ ਵੱਲੋਂ ਇਸ ਮਹਾਨ ਕੋਸ਼ ਨੂੰ ਪੜਿਆ ਜਾਂਦਾ ਦੇਖਿਆ ਜਾਂਦਾ ਉਹਨਾਂ ਨੇ ਸਮਾਨ ਕੋਸ਼ ਦੇ ਉੱਪਰ ਇਤਰਾਜ਼ ਜਤਾਇਆ ਇਤਰਾਜ਼ ਜਿਤਾਉਣ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਹ ਸਬਾਨ ਕੋਸ਼ ਦੀ ਵਿਕਰੀ ਦੇ ਉੱਪਰ ਰੋਕਥਾਮ ਲਗਾ ਦਿੱਤੀ ਗਈ। ਇਹ ਸਬਾਨ ਕੋਸ਼ ਦਾ ਕੋਰਟ ਕੇਸ ਕੋਡ ਦੇ ਵਿੱਚ ਚਲਾ ਗਿਆ। ਅੱਜ ਕੁਝ ਸਮਾਂ ਪਹਿਲਾਂ ਇਸ ਸਬਾਨ ਕੋਸ਼ ਨੂੰ ਨਸ਼ਟ ਕਰਨ ਦਾ ਫੈਸਲਾ ਆਉਂਦਾ ਵਿਧਾਨ ਸਭਾ ਦੇ ਵੱਲੋਂ ਕਿ ਇਸ ਸਬਾਨ ਕੋਸ਼ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਡਿਸਟਰਾਏ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਪ੍ਰੋਫੈਸਰਾਂ ਦੀ ਇੱਕ ਨਿਯੁਕਤੀ ਕਰਦੀ ਆ, ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਵੱਲੋਂ ਇਹ ਤਰਕ ਦਿੱਤਾ ਜਾਂਦਾਗਾ ਕਿ ਅਸੀਂ ਇਕੋ ਫ੍ਰੈਂਡਲੀ ਹੋਣ ਦੇ ਨਾਤੇ ਮਹਾਨ ਕੋਸ਼ ਦੀਆਂ ਘਟ ਤੋਂ ਘਟ 15 ਤੋਂ 20000 ਜਿਹੜੀਆਂ ਕਾਪੀਆਂ ਆ ਉਹਨੂੰ ਅਸੀਂ ਮਿੱਟੀ ਦੇ ਖੱਡੇ ਪੱਟ ਕੇ ਉਹਦੇ ਵਿੱਚ ਸੁੱਟ ਕੇ ਉੱਪਰ ਉਹਦੇ ਪਾਣੀ ਛੱਡ ਕੇ ਗਾਲ ਕੇ ਜਿਹੜਾ ਅਸੀਂ ਇਕੋ ਫ੍ਰੈਂਡਲੀ ਹੋਣ ਦਾ ਜਿਹੜਾ ਸਨੇਹਾ ਦੇ ਕੇ ਤਾਂ ਅਸੀਂ ਇਸ ਮਹਾਨ ਕੋਸ਼ ਨੂੰ ਡਿਸਟਰਾਏ ਕਰਾਂਗੇ ਮੈਂ ਤੁਹਾਨੂੰ ਦੱਸਣਾ ਚਾਹਣਾ ਆ ਮਹਾਨ ਕੋਸ਼ ਦੀਆਂ ਉਹ ਪੋਥੀਆਂ ਕਿ ਜਿਨ੍ਹਾਂ ਦੇ ਉੱਪਰੋਂ ਅਜੇ ਤੱਕ ਪਲਾਸਟਿਕ ਦਾ ਅਨਵਲਪ ਵੀ ਨਹੀਂ ਉਤਰਿਆ ਉਸ ਛੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਮਹਾਨ ਕੋਸ਼ ਦੀਆਂ ਪੋਥੀਆਂ ਨੂੰ ਸੁੱਟਿਆ ਗਿਆ ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇੱਕੋ ਫਿੰਡਲੀ ਆ ਕੀ ਇਹ ਪਾਣੀ ਦੇ ਵਿੱਚ ਗਲ ਜਾਏਗਾ ਦੂਸਰੀ ਗੱਲ ਇਹ ਮਹਾਨ ਕੋਸ਼ ਕਿਸੇ ਵਾਸਤੇ ਕੋਸ਼ ਹੋ ਸਕਦਾ ਕਿਸੇ ਵਾਸਤੇ ਪੁਸਤਕ ਹੋ ਸਕਦੀ ਆ ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ ਇਹ ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ ਉਹ ਕਿਵੇਂ ਕਿ ਇਸ ਮਹਾਨ ਕੋਸ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੱਲੇ-ਕੱਲੇ ਸ਼ਬਦ ਦੀ ਐਂਟਰੀ ਉਸ ਤੋਂ ਬਾਅਦ ਦਸ਼ਮ ਗ੍ਰੰਥ ਦੀ ਐਂਟਰੀ ਉਸ ਤੋਂ ਬਾਅਦ ਸਰਬ ਲੋਗ ਗ੍ਰੰਥ ਦੀ ਐਂਟਰੀ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੈਕੰਡਰੀ ਸੋਰਸਸ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਆ ਉਹਨਾਂ ਦੇ ਇਦਰਾਜੇ ਦੇ ਵਿੱਚ ਦਰਜ ਕੀਤੇ ਗਏ ਆ ਪਰ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਆਰਐਸ ਦੇ ਏਜੰਡੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੀ ਗੁਰਬਾਣੀ ਦੀ ਬੇਇੱਜ਼ਤੀ ਕੀਤੀ ਜਾ ਰਹੀ ਆ ਆ ਤੁਹਾਡੇ ਸਾਹਮਣੇ ਟਰਾਲੀਆਂ ਦੇ ਰਾਂਹੀ ਲਿਆ ਕੇ ਪੈਰਾਂ ਦੇ ਵਿੱਚ ਰੋਲ ਕੇ ਅਤੇ ਇਸ ਖੱਡੇ ਦੇ ਵਿੱਚ ਮਾਨ ਕੋਈ ਦੀਆਂ ਪੋਤੀਆਂ ਨੂੰ ਸੁੱਟ ਕੇ ਬੇਦਬੀ ਕੀਤੀ ਜਾਂਦੀ ਆ ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਸਰਕਾਰ ਦੇ ਕੋਲੋਂ ਮੰਗ ਕਰਦਾ ਕਿ ਜਿਨ੍ਹਾਂ ਅਧਿਕਾਰੀਆਂ ਦੀ ਇਹ ਸੋਚ ਸੀ ਜਾਂ ਜਿਨ੍ਹਾਂ ਅਧਿਕਾਰੀਆਂ ਨੇ ਫੈਸਲਾ ਲਿਆ ਕਿ ਮਾਨ ਕੋਈ ਦੀਆਂ ਪੋਤੀਆਂ ਨੂੰ ਇਸ ਤਰੀਕੇ ਦੇ ਨਾਲ ਮਿੱਟੀ ਪੁੱਟ ਕੇ ਖੱਡੇ ਦੇ ਵਿੱਚ ਸੁੱਟ ਕੇ ਖਤਮ ਕੀਤਾ ਜਾਵੇ ਅਸੀਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਚਾਹੁੰਦੇ ਆ ਅਸੀਂ ਉਹਨਾਂ ਦੇ ਅਸਤੀਫੇ ਚਾਹੁੰਦੇ ਆ ਕਿ ਉਹ ਅਧਿਕਾਰੀ ਜਿਹੜੇ ਅਧਿਕਾਰੀ ਗੁਰਬਾਣੀ ਦੀ ਮਹੱਤਤਾ ਨਹੀਂ ਜਾਣਦੇ ਉਹਨਾਂ ਨੂੰ ਸਿੱਖ ਸੈਂਟੀਮੈਂਟਲ ਦਾ ਨਹੀਂ ਪਤਾ ਉਹ ਅਧਿਕਾਰੀ ਆਪਣੇ ਅਹੁਦਿਆਂ ਦੇ ਉੱਤੇ ਰਹਿਣ ਦੇ ਯੋਗ ਨਹੀਂ ਹਨ ਉਹਨਾਂ ਨੂੰ ਅਹੁਦਿਆਂ ਜਤੋਂ ਬਰਖਾਸਤ ਕੀਤਾ ਜਾਵੇ ਅਤੇ ਇਸ ਧਾਰਮਿਕ ਪੋਥੀ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ ਇੱਕ ਮਰਿਆਦਾ ਦੇ ਤਰੀਕੇ ਦੇ ਨਾਲ ਗੁਰਬਾਣੀ ਦੇ ਪੱਖ ਤੋਂ ਸੋਚਦਿਆਂ ਹੋਇਆਂ ਇਸ ਨੂੰ ਇੱਕ ਵਿਧੀਵਧਾਨ ਦੇ ਨਾਲ ਜਿਹੜਾ ਆ ਉਹ ਡਿਸਟਰੋਏ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇ ਮੱਦੇ ਇਸ ਸਮੇਂ ਅਸੀਂ ਖੜੇ ਆਂ ਪੰਜਾਬੀ ਇਹਨਾਂ ਸੀ ਪਟਿਆਲਾ ਦੇ ਫਾਰਟੀ ਕਲਕਲ ਡਿਪਾਰਟਮੈਂਟ ਦੇ ਵਿੱਚ ਜਿੱਥੇ ਕਿ ਭਾਈ ਕਾਨ ਸਿੰਘ ਨਾਭਾ ਜੀ ਵੱਲੋਂ ਲਿਖਤ ਮਹਾਨ ਕੋਸ਼ ਦੀਆਂ ਪੋਥੀਆਂ ਦੀ ਵੱਡੇ ਪੱਧਰ ਤੇ ਬੇਦਵੀ ਕੀਤੀ ਜਾ ਰਹੀ ਆ ਪੰਜਾਬੀ ਇਹਨਾਂ ਸੀ ਪਟਿਆਲਾ ਦੇ ਵੱਲੋਂ ਜਦੋਂ ਇਹ ਮਹਾਨ ਕੋਸ਼ ਦੇਖ ਕੇ ਲਿਖਿਆ ਜਾਂਦਾ ਆ ਉਹਦੀਆਂ 65000 ਐਂਟਰੀਆਂ ਦੇ ਵਿੱਚੋਂ 30 ਤੋਂ 35000 ਐਂਟਰੀਆਂ ਦੀ ਗਲਤ ਐਂਟਰੀ ਕੀਤੀ ਜਾਂਦੀ ਆ ਜਦੋਂ ਵਿਦਵਾਨਾਂ ਦੇ ਵੱਲੋਂ ਇਸ ਮਹਾਨ ਕੋਸ਼ ਨੂੰ ਪੜਿਆ ਜਾਂਦਾ ਦੇਖਿਆ ਜਾਂਦਾ ਉਹਨਾਂ ਨੇ ਸਮਾਨ ਕੋਸ਼ ਦੇ ਉੱਪਰ ਇਤਰਾਜ਼ ਜਤਾਇਆ ਇਤਰਾਜ਼ ਜਿਤਾਉਣ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਹ ਸਬਾਣ ਕੋਸ਼ ਦੀ ਵਿਕਰੀ ਦੇ ਉੱਪਰ ਰੋਕਥਾਮ ਲਗਾ ਦਿੱਤੀ ਗਈ। ਇਹ ਸਬਾਣ ਕੋਸ਼ ਦਾ ਕੋਰਟ ਕੇਸ ਕੋਡ ਦੇ ਵਿੱਚ ਚਲਾ ਗਿਆ। ਅੱਜ ਕੁਝ ਸਮਾਂ ਪਹਿਲਾਂ ਇਸ ਸਬਾਣ ਕੋਸ਼ ਨੂੰ ਨਸ਼ਟ ਕਰਨ ਦਾ ਫੈਸਲਾ ਆਉਂਦਾ ਵਿਧਾਨ ਸਭਾ ਦੇ ਵੱਲੋਂ ਕਿ ਇਸ ਸਬਾਣ ਕੋਸ਼ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਡਿਸਟਰਾਏ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਪ੍ਰੋਫੈਸਰਾਂ ਦੀ ਇੱਕ ਨਿਯੁਕਤੀ ਕਰਦੀ ਆ, ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਵੱਲੋਂ ਇਹ ਤਰਕ ਦਿੱਤਾ ਜਾਂਦਾਗਾ ਕਿ ਅਸੀਂ ਇਕੋ ਫਰੈਂਡਲੀ ਹੋਣ ਦੇ ਨਾਤੇ ਮਹਾਨ ਕੁਸ਼ ਦੀਆਂ ਘਟ ਤੋਂ ਘਟ 15 ਤੋਂ 20000 ਜਿਹੜੀਆਂ ਕਾਪੀਆਂ ਆ ਉਹਨੂੰ ਅਸੀਂ ਮਿੱਟੀ ਦੇ ਖੱਡੇ ਪੱਟ ਕੇ ਉਹਦੇ ਵਿੱਚ ਸੁੱਟ ਕੇ ਉੱਪਰ ਉਹਦੇ ਪਾਣੀ ਛੱਡ ਕੇ ਗਾਲ ਕੇ ਜਿਹੜਾ ਅਸੀਂ ਇਕੋ ਫਰੈਂਡਲੀ ਹੋਣ ਦਾ ਜਿਹੜਾ ਸਨੇਹਾ ਦੇ ਕੇ ਤਾਂ ਅਸੀਂ ਇਸ ਮਹਾਨ ਕੁਸ਼ ਨੂੰ ਡਿਸਟਰਾਏ ਕਰਾਂਗੇ ਮੈਂ ਤੁਹਾਨੂੰ ਦੱਸਣਾ ਚਾਹਣਾ ਆ ਮਹਾਨ ਕੁਸ਼ ਦੀਆਂ ਉਹ ਪੋਥੀਆਂ ਕਿ ਜਿਨ੍ਹਾਂ ਦੇ ਉੱਪਰੋਂ ਅਜੇ ਤੱਕ ਪਲਾਸਟਿਕ ਦਾ ਅਨਵਲਪ ਵੀ ਨਹੀਂ ਉਤਰਿਆ ਉਸ ਟੀਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਮਹਾਨ ਕੋਸ਼ ਦੀਆਂ ਪੋਥੀਆਂ ਨੂੰ ਸੁੱਟਿਆ ਗਿਆ ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇੱਕੋ ਫਰੰਡਲੀ ਆ ਕੀ ਇਹ ਪਾਣੀ ਦੇ ਵਿੱਚ ਗਲ ਜੇਗਾ ਦੂਸਰੀ ਗੱਲ ਇਹ ਮਹਾਨ ਕੋਸ਼ ਕਿਸੇ ਵਾਸਤੇ ਕੋਸ਼ ਹੋ ਸਕਦਾ ਕਿਸੇ ਵਾਸਤੇ ਪੁਸਤਕ ਹੋ ਸਕਦੀ ਆ ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ ਇਹ ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ ਉਹ ਕਿਵੇਂ ਕਿ ਇਸ ਮਹਾਨ ਕੋਸ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੱਲੇ-ਕੱਲੇ ਸ਼ਬਦ ਦੀ ਐਂਟਰੀ ਉਸ ਤੋਂ ਬਾਅਦ ਦਸ਼ਮ ਗ੍ਰੰਥ ਦੀ ਐਂਟਰੀ ਉਸ ਤੋਂ ਬਾਅਦ ਸਰਬ ਲੋਗ ਗ੍ਰੰਥ ਦੀ ਐਂਟਰੀ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੈਕੰਡਰੀ ਸੋਰਸਸ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਆ ਉਹਨਾਂ ਦੇ ਇਦਰਾਜੇ ਦੇ ਵਿੱਚ ਦਰਜ ਕੀਤੇ ਗਏ ਆ ਪਰ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਆਰਐਸ ਦੇ ਏਜੰਡੇ ਨੂੰ ਮੁੱਖ ਰੱਖਦੇ ਹੋਇਆਂ ਸਾਡੀ ਗੁਰਬਾਨੀ ਦੀ ਬੇਦਬੀ ਕੀਤੀ ਜਾ ਰਹੀ ਆ ਆ ਤੁਹਾਡੇ ਸਾਹਮਣੇ ਟਰਾਲੀਆਂ ਦੇ ਰਾਂਹੀ ਲਿਆ ਕੇ ਪੈਰਾਂ ਦੇ ਵਿੱਚ ਰੋਲ ਕੇ ਅਤੇ ਇਸ ਖੱਡੇ ਦੇ ਵਿੱਚ ਮਾਨ ਕੋਈ ਜੀਆਂ ਪੋਥੀਆਂ ਨੂੰ ਸੁੱਟ ਕੇ ਬੇਦਬੀ ਕੀਤੀ ਜਾਂਦੀ ਆ ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਸਰਕਾਰ ਦੇ ਕੋਲੋਂ ਮੰਗ ਕਰਦਾ ਕਿ ਜਿਨ੍ਹਾਂ ਅਧਿਕਾਰੀਆਂ ਦੀ ਇਹ ਸੋਚ ਸੀ ਜਾਂ ਜਿਨ੍ਹਾਂ ਅਧਿਕਾਰੀਆਂ ਨੇ ਫੈਸਲਾ ਲਿਆ ਕਿ ਮਾਨ ਕੋਈ ਜੀਆਂ ਪੋਥੀਆਂ ਨੂੰ ਇਸ ਤਰੀਕੇ ਦੇ ਨਾਲ ਮਿੱਟੀ ਪੁੱਟ ਕੇ ਖੱਡੇ ਦੇ ਵਿੱਚ ਸੁੱਟ ਕੇ ਖਤਮ ਕੀਤਾ ਜਾਵੇ ਅਸੀਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਚਾਹੁੰਦੇ ਆ ਅਸੀਂ ਉਹਨਾਂ ਦੇ ਅਸਤੀਫੇ ਚਾਹੁੰਦੇ ਆ ਕਿ ਉਹ ਅਧਿਕਾਰੀ ਜਿਹੜੇ ਅਧਿਕਾਰੀ ਗੁਰਬਾਣੀ ਦੀ ਮਹੱਤਤਾ ਨਹੀਂ ਜਾਣਦੇ ਉਹਨਾਂ ਨੂੰ ਸਿੱਖ ਸੈਂਟੀਮੈਂਟਲ ਦਾ ਨਹੀਂ ਪਤਾ ਉਹ ਅਧਿਕਾਰੀ ਆਪਣੇ ਅਹੁਦਿਆਂ ਦੇ ਉੱਤੇ ਰਹਿਣ ਦੇ ਯੋਗ ਨਹੀਂ ਹਨ ਉਹਨਾਂ ਨੂੰ ਅਹੁਦਿਆਂ ਜਤੋਂ ਬਰਖਾਸਤ ਕੀਤਾ ਜਾਵੇ ਅਤੇ ਇਸ ਧਾਰਮਿਕ ਪੋਥੀ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ ਇੱਕ ਮਰਿਆਦਾ ਦੇ ਤਰੀਕੇ ਦੇ ਨਾਲ ਗੁਰਬਾਣੀ ਦੇ ਪੱਖ ਤੋਂ ਸੋਚਦਿਆਂ ਹੋਇਆਂ ਇਸ ਨੂੰ ਇੱਕ ਵਿਧੀਵਧਾਨ ਦੇ ਨਾਲ ਜਿਹੜਾ ਆ ਉਹ ਡਿਸਟਰੋਏ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਤੁਸੀਂ ਦੇਖਿਆ ਕਿ ਇੱਕ ਨੌਜਵਾਨ ਹੈ ਜੋ ਜਿਸ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਖਿਰਕਾਰ ਕਿਉਂ ਇਸ ਨੂੰ ਲੈ ਕੇ ਇਨਾ ਕਮਸਾਨ ਮਚਿਆ ਮਹਾਨ ਕੋਸ਼ਲੀ ਬੇਦਬੀ ਕਿਸ ਤਰ੍ਹਾਂ ਹੋਈ ਹੈ ਜਿਸ ਤੋਂ ਬਾਅਦ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪ੍ਰਸ਼ਾਸਨ ਕਾਰਵਾਈ ਕਰਨ ਦੇ ਲਈ ਤਿਆਰ ਹੋ ਗਿਆ ਜਿਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਦੇ ਗੇਟ ਤੋਂ ਧਰਨਾ ਚੁੱਕਿਆ ਗਿਆ ਤੇ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਤੁਸੀਂ ਦੇਖ ਸਕਦੇ ਹੋ ग्लोबल पंजाब टीवी नो डाउनलोड करो साड़ी ऐप एंड्रॉइड जा आईओएस दे फ्री बिच रोकू अते अमेज़न फायर टीवी दे जा एप्पल टीवी दे नाल ही देख सकते हो लाइव स्ट्रीमिंग www.globalpunjabtv.com पे